ਗੁਆਂਢੀ ਸੂਬੇ ਹਰਿਆਣਾ 'ਚ ਧੁੰਦ ਦਾ ਕਹਿਰ ਵੇਖਣ ਨੂੰ ਮਿਲਿਆ ਹੈ। ਧੁੰਦ ਕਾਰਨ ਹਰਿਆਣਾ ਦੇ ਫਤਿਹਾਬਾਦ 'ਚ ਇੱਕ ਭਿਆਨਕ ਹਾਦਸਾ ਵਾਪਰ ਗਿਆ ਹੈ ਅਤੇ ਇਸ ਹਾਦਸੇ ਕਾਰਨ 12 ਲੋਕ, ਜੀ ਹਾਂ 12 ਲੋਕ ਲਾਪਤਾ ਹੋ ਗਏ ਨੇ, ਜਿਨ੍ਹਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਜੀ ਹਾਂ, ਸੰਘਣੀ ਧੁੰਦ ਕਾਰਨ ਫਤਿਹਾਬਾਦ ਦੇ ਰਤੀਆ ਦੇ ਪਿੰਡ ਸਰਦਾਰੇਵਾਲਾ 'ਚ ਸਵਾਰੀਆਂ ਦੇ ਨਾਲ ਭਰੀ ਇੱਕ ਗੱਡੀ ਭਾਖੜਾ ਨਹਿਰ 'ਚ ਜਾ ਡਿੱਗੀ। ਇਸ ਹਾਦਸੇ 'ਚ ਡਰਾਈਵਰ ਦੀ ਤਾਂ ਜਾਨ ਬਚ ਗਈ, ਪਰ ਕਾਰ ਸਵਾਰ 12 ਲੋਕ ਨਹਿਰ 'ਚ ਡਿੱਗਣ ਕਾਰਨ ਲਾਪਤਾ ਹੋ ਗਏ। ਇਸ ਹਾਦਸੇ ਦੀ ਜਾਣਕਾਰੀ ਮਿਲਦਿਆਂ ਹੀ ਪ੍ਰਸ਼ਾਸਨ ਦੀਆਂ ਟੀਮਾਂ ਵੀ ਫੌਰਨ ਮੌਕੇ ਤੇ ਪਹੁੰਚੀਆਂ। ਰੈਸਕਿਊ ਆਪਰੇਸ਼ਨ ਚਲਾ ਇੱਕ 10 ਸਾਲਾ ਬੱਚੇ ਨੂੰ ਬਚਾਇਆ ਗਿਆ ਤੇ ਨਾਲ ਹੀ ਇੱਕ 55 ਸਾਲਾਂ ਦੇ ਸ਼ਖਸ ਦੀ ਮ੍ਰਿਤਕ ਦੇਹ ਬਰਾਮਦ ਕੀਤੀ ਗਈ।
शादी से एक कोई मैरिज अटेंड करके आए थे और धुंध काफ़ी ज़्यादा थी, तो धुंध की वजह से ये लग रहा है अभी उसको दिखाई नहीं दिया और गाड़ी नहर में जा गिरी।
ਦੱਸਿਆ ਜਾ ਰਿਹਾ ਹੈ ਕਿ ਪਿੰਡ ਮਹਿਮੜਾ ਦੇ ਕੁਝ ਲੋਕ ਪੰਜਾਬ ਤੋਂ ਕਿਸੇ ਸਮਾਗਮ 'ਚ ਹਿੱਸਾ ਲੈ ਕੇ ਰਾਤ ਦੇ ਸਮੇਂ ਵਾਪਸ ਪਰਤ ਰਹੇ ਸੀ। ਰਾਹ 'ਚ ਧੁੰਦ ਕਾਰਨ ਗੱਡੀ ਦੇ ਡਰਾਈਵਰ ਨੇ ਕਾਰ ਦਾ ਕੰਟਰੋਲ ਗੁਆ ਦਿੱਤਾ ਤੇ ਗੱਡੀ ਭਾਖੜਾ ਨਹਿਰ 'ਚ ਜਾ ਡਿੱਗੀ। ਪਰ ਕਾਰ ਨਹਿਰ 'ਚ ਡਿੱਗਣ ਤੋਂ ਚੰਦ ਸਕਿੰਟ ਪਹਿਲਾਂ ਹੀ ਗੱਡੀ ਚਾਲਕ ਨੇ ਕਾਰ 'ਚੋਂ ਛਾਲ ਮਾਰ ਦਿੱਤੀ, ਜਿਸ ਕਾਰਨ ਉਸ ਦੀ ਜਾਨ ਬਚ ਗਈ। ਹਾਲਾਂਕਿ ਗੱਡੀ 'ਚ ਸਵਾਰ 12 ਲੋਕ ਨਹਿਰ 'ਚ ਜਾ ਡਿੱਗੇ, ਰੁੜ ਗਏ। ਹਾਦਸੇ ਦੀ ਜਾਣਕਾਰੀ ਮਿਲਦਿਆਂ ਹੀ ਪਿੰਡ 'ਚ ਵੀ ਹੜਕੰਪ ਮਚ ਗਿਆ। ਲੋਕ ਹਾਦਸੇ ਵਾਲੀ ਥਾਂ ਤੇ ਪਹੁੰਚੇ, ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਗਈ।
नहीं है, लेकिन बता रहे हैं भी 13-14 थे, बाकी पूरा कंफर्म हाँ, दो बच्चे को तो हम लेके आए हैं, हम निकाल के लेके आए हैं, और दूसरा एक और है, वो ड्राइवर है या कैसे है वो एक और बता रहे हैं, लेकिन हम बच्चे को लेके आ गए थे।
ਨਿਕਲਿਆ ਕੋਈ?
बाकी तो SHO साहब और जो आला अधिकारी हैं हमारे वो बताएंगे।
ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਲਾਪਤਾ ਲੋਕਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਉਧਰ ਦੂਜੇ ਪਾਸੇ ਹਰ ਕੋਈ ਦੁਆ ਕਰ ਰਿਹਾ ਹੈ ਕਿ ਇਹਨਾਂ ਨੂੰ ਸਹੀ ਸਲਾਮਤ ਬਚਾ ਲਿਆ ਜਾਵੇ, ਰੈਸਕਿਊ ਕਰ ਲਿਆ ਜਾਵੇ। ਫਤਿਹਾਬਾਦ ਤੋਂ ਜਤਿੰਦਰ ਮੋਂਗਾ ਦੀ ਰਿਪੋਰਟ, PTC news.